ਨੌ ਦੀ ਆ, ਨੌ ਦੀ ਲੈ ਜਾ ਵੀਰੇ, ਜੇ ਨੌ ਦੀ ਲੱਗਦੀ ਆ।
ਨਹੀਂ, 9 ਦੀ ਵੀ ਗਲਤ ਹੈ, ਹਿਸਾਬ ਨਾਲ ਦੇ ਦੇ।
ਕੋਈ ਨਾ ਪਾ ਦਾਂਗੇ।
ਹਿਸਾਬ ਨਾਲ ਦੇ ਦੇ। ਤੂੰ ਦੱਸ ਦੇ, ਤੂੰ ਆਪ ਪੱਕੇ ਪੈਸੇ ਦੱਸ ਦੇ, ਲਈ ਦੀ ਯਾਰ, ਆਪਾਂ ਕਿਤੇ ਨੂੰ ਨਾ ਗਏ ਨੇ।
ਪਿੱਛੇ ਹੋ ਥੋੜਾ ਮੈਨੂੰ।
11,000 ਦੇ ਦਾ, ਚੱਲ ਫਿਰ ਰਹਿਣ ਦੇ ਪਾ ਦੇ।
ਖਰਚਾ ਯਾਰ।
ਹੋਰ ਫਿਰ ਜੇ ਉਦੋਂ ਵੱਧ ਨਹੀਂ ਨਾ ਪੈਂਦੇ ਫਿਰ।
ਓਏ ਪੱਠ ਨਵੀਂ ਐ, ਸੂਣ ਵਾਲੀ ਐ।
ਇਕੱਠੇ ਹੀ ਪਾਤੇ ਮੈਂ ਤਾਂ ਦੋ, ਇਕੱਠਾ ਹੀ ਪਾਤਾ 2000।
ਓਏ ਕੋਈ ਗੱਲ ਨਹੀਂ, ਚਿੱਟੇ।
ਪਤਾ ਵੀ ਅਸੀਂ ਵੀ ਕਾਪੀ ਦੀ ਕਾਪੀ ਬਣਾ ਦਿੰਦੇ ਨੇ ਵੀ ਪੈਂਦੀ ਆ, ਪੈ ਜਾਣ ਦੇ। ਹਜੇ ਥੋੜਾ ਤੈਨੂੰ ਕਹਿਣਾ।
ਕੋਈ ਮਾੜੀ ਨਹੀਂ ਹੈਗੀ।
ਬਾਬਾ ਬੱਕਰੀਆਂ ਬਥੇਰੀਆਂ ਮੇਰੇ ਕੋਲ, ਖਰੀਦਦਾ ਵੇਚਦਾ ਮੈਂ।
ਆਹੀ ਤਾਂ ਕਹਿਣਾ ਬਾਬਾ।
ਹਾਂ।
ਬਾਬਾ, 12 ਦੀ ਦੇਣੀ ਹੈ।
ਚੱਲ ਰਹਿਣ ਦੇ ਫਿਰ ਰਾਜੂ।
ਪਿੱਛੇ ਹੋ ਜਾ ਮੈਨੂੰ ਥੋੜਾ ਜਿਹਾ।
13 ਦੀ ਦੇਣੀ ਹੈ।
ਇੱਥੇ ਹੋ ਜਾ।
ਹੁਣ ਚਾਪਾ ਜਾ, ਤੇਰੀ ਮਰਜ਼ੀ ਹੈ।
ਨਹੀਂ, 13 13 ਦੇ ਆਪਾਂ ਲੈਂਦੇ, ਆਪਾਂ ਲੈਂਦੇ 13 ਦੀ ਲੈਂਦਾ ਨੀ ਰਾਜੂ ਮੈਂ।
ਨਾ ਨਾ, ਮਾੜੀ ਨਹੀਂ, ਲਵਾਂਗੇ, ਮਾੜੀ ਨਹੀਂ ਹੈਗੀ, ਦੇ ਲਵਾਂਗੇ।
13 ਦੀ ਆਪਣੇ ਪਾਸ ਨਹੀਂ ਬੱਕਰੀ ਹੈ।
ਆ ਸੂਣ ਵਾਲੀ ਬੱਕਰੀ ਆ ਪਤੰਦਰਾ, ਦੋ ਬੱਚੇ ਦੇਊ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਹਾਂ, ਸਿਰੇ ਦੀ ਬੱਕਰੀ ਹੈ।
13 ਦੀ ਲੈ ਲਈ।
ਹਾਂ, 13 ਦੀ। ਹੁਣ ਕਹਿੰਦਾ ਨਵੀਂ ਪੱਠ ਹੈ ਇਹ ਜੀ, ਪੂਰੀ ਵਰਗੀ।
ਆਉਣ ਦੇ ਫਿਰ, ਤੂੰ ਕਹਿੰਦਾ ਆਉਣ ਦੇ ਦੇ ਜੇ ਰੁਪਈਏ।
ਕਿਹੜਾ ਦਿੰਦਾ ਹੈ? ਕਿਹੜਾ ਦਿੰਦਾ ਇਹ ਜੀ? ਬਣਾ ਮੁੰਡਾ ਵੀਡੀਓ ਵਧੀਆ ਜੀ। ਮੈਂ ਸੌਦਾ ਕਰਦਾ ਚੱਲਣਾ ਜੇ ਮੇਰੇ।
ਲੋ ਵੀ ਦੋਸਤੋ, 13,000 ਦਾ ਸੌਦਾ ਹੋ ਗਿਆ।